ਬੇਸ਼ੱਕ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੇ ਕਤਲੋਗਾਰਤ ਦੀਆਂ ਘਟਨਾਵਾਂ ਨੇ ਜਿਹੜੀਆਂ ਇਹ ਆਮ ਹੋ ਚੁੱਕੀਆਂ ਨੇ, ਪਰ ਕਈ ਵਾਰੀ ਇਹਨਾਂ ਘਟਨਾਵਾਂ ਦੀ ਆੜ ਹੇਠਾਂ ਜਿਹੜੇ ਨੇ ਕਈ ਤਰ੍ਹਾਂ ਦੇ ਡਰਾਮੇ ਵੀ ਸਾਹਮਣੇ ਆ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇੱਕ ਖਬਰ ਚਲਾਈ ਸੀ ਨਿਰਲੇਪ ਟੀਵੀ ਵੱਲੋਂ ਬੜੀ ਪ੍ਰਮੁੱਖਤਾ ਦੇ ਨਾਲ ਕਿ ਇੱਕ ਅਮਿਤ ਨਾਂ ਦਾ ਨੌਜਵਾਨ ਹੈ ਜੋ ਮੁਕੇਰੀਆਂ ਤਰਫ ਤੋਂ ਮੋਟਰਸਾਈਕਲ ਤੇ 1,70,000 ਦੇ ਕਰੀਬ ਜਿਹੜੀ ਆ ਪੇਮੈਂਟ ਲੈ ਕੇ ਜਿਹੜਾ ਆਉਂਦਾ। ਜਿਵੇਂ ਉਸ ਵੱਲੋਂ ਦੱਸਿਆ ਗਿਆ ਸੀ ਕਿ ਉਹ ਇੱਕ ਸਿਗਰਟ ਕੰਪਨੀ ਦਾ ਸੇਲਮੈਨ ਹੈ ਤੇ ਮੁਕੇਰੀਆਂ ਸਾਈਡ ਤੋਂ ਕਿਸੇ ਵਪਾਰੀ ਦੇ ਕੋਲੋਂ 1,70,000 ਦੀ ਜਿਹੜੀ ਰਕਮ ਆ ਉਹ ਮੋਟਰਸਾਈਕਲ ਤੇ ਲੈ ਕੇ ਪੁਰਾਣਾ ਸ਼ਾਲਾ ਤੋਂ gurdaspur ਚਾਵਾ ਤਰਫ ਨੂੰ ਆ ਰਿਹਾ ਸੀ, ਪਰ ਜਦੋਂ ਉਹ ਚਾਵਾ ਦੀ ਹਦੂਦ ਦੇ ਵਿੱਚ ਪੁੱਜਦਾ ਸ਼ਹੀਦ ਗੁਰਦੁਆਰਾ ਬੀਬੀ ਸੁੰਦਰੀ ਮੋੜ ਦੇ ਕਰੀਬ, ਉੱਥੇ ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਆ ਪਿਸਤੌਲ ਦੀ ਨੋਕ ਦੇ ਉੱਪਰ। ਪਰ ਇਹ ਜਿਹੜਾ ਮਾਮਲਾ ਵਾ ਇਹ ਨਵਾਂ ਮੋੜ ਲੈਂਦਾ ਹੋਇਆ ਨਜ਼ਰ ਆ ਰਿਹਾ। ਸੋ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਸਾਡੇ ਨਾਲ ਹਲਕਾ ਡੀਐਸਪੀ ਨੇ ਰਵਿੰਦਰ ਮਨਿਆਸ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਇਹ ਮਾਮਲਾ ਪ੍ਰਾਪਤ ਜਾਣਕਾਰੀ ਅਨੁਸਾਰ ਕੋਈ ਨਵਾਂ ਹੀ ਮੋੜ ਲੈ ਗਿਆ।
ਜੀ ਬਿਲਕੁਲ, ਜਦੋਂ ਕੱਲ੍ਹ ਖਬਰ ਮਿਲੀ ਤੋ ਐਸਐਚਓ ਸਾਡੇ ਪੁਰਾਣਾ ਸ਼ਾਲਾ ਮਿਸਟਰ ਸੁਰਿੰਦਰ ਸਿੰਘ ਜੀ ਉਹ ਮੌਕੇ 'ਤੇ ਪਹੁੰਚੇ, ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਬਟ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਨੂੰ ਅਹਿਸਾਸ ਹੋਇਆ ਵੀ ਕੁਛ ਨਾ ਕੁਛ ਗੜਬੜ ਇਹ 'ਚ ਹੈਗੀ ਹੈ ਔਰ ਮਦਈ ਲੱਗਦਾ ਜਿਹੜਾ ਸਾਡਾ ਅਮਿਤ ਕੁਮਾਰ ਹੈ ਉਹ ਝੂਠ ਬੋਲ ਰਿਹਾ। ਫਿਰ ਜਦੋਂ ਆਪਾਂ ਉਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਦਿੱਖੇ 'ਤੇ ਪਹੁੰਚ ਗਏ ਸੀ ਆਲਮੋਸਟ, then ਆਪਾਂ ਇਸ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਅਮਿਤ ਕੁਮਾਰ ਨੂੰ, ਕਿਉਂਕਿ ਸ਼ੱਕ ਸਾਡਾ ਬੜਾ ਜਿਹੜਾ ਉਹ ਪੱਕਾ ਹੁੰਦਾ ਜਾ ਰਿਹਾ ਵੀ ਡਾਊਟ ਹੈ। ਜਦੋਂ ਉਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਉਹ ਇਹ ਗੱਲ ਮੰਨ ਗਿਆ ਵੀ ਉਹਦੇ ਨਾਲ ਕੋਈ ਇੱਦਾਂ ਦੀ ਘਟਨਾ ਨਹੀਂ ਹੋਈ, ਸਿਰਫ ਉਸਨੇ ਇਸ ਪੈਸੇ ਨੂੰ ਹਜ਼ਮ ਕਰਨ ਲਈ ਔਰ ਪੈਸੇ ਨੂੰ ਇਹ ਸ਼ੋਅ ਕਰਕੇ ਵੀ ਮੇਰੇ ਕੋਲ ਖੋਹ ਲਿਆ, ਉਹ ਖੁਦ ਆਪਣੇ ਇਹਨੂੰ ਆਪਣੇ ਕੰਮਾਂ ਲਈ ਯੂਜ਼ ਕਰਨਾ ਚਾਹੁੰਦਾ ਜਾਂ ਆਪਣੇ ਕੋਲ ਰੱਖ ਲਏ ਸੀ। ਸੋ ਇਹਦੀ ਫਿਰ ਜਿਹਦਾ ਫਰਦ ਇੰਕਸ਼ਾਫ ਆਪਾਂ ਲੈ ਕੇ ਉਹਦੀ ਰਿਕਵਰੀ ਕਰ ਲਈ। ਉਹਦੇ ਘਰ ਹੀ ਉਹਨਾਂ ਆਪਣੇ 1,70,000 ਜਿਹੜਾ ਫੋਨ ਕਹਿ ਰਹੇ ਸੀ ਖੋਹ ਲਿਆ, ਉਹ ਵੀ ਰਿਕਵਰ ਕਰ ਲਿਆ। ਸੋ ਆਪਾਂ ਫਿਰ ਮਦਈ ਦਾ ਜਿਹੜੇ ਮਾਲਕ ਸੀ ਅਸ਼ਵਨੀ ਬਹਿਲ ਜੀ, ਉਹਨਾਂ ਦਾ ਵੀ ਬਿਆਨ ਲਿਖਿਆ, ਉਹਨਾਂ ਦੇ ਪਰਿਵਾਰ ਦਾ ਬਿਆਨ ਲਿਖਿਆ। ਸੋ ਆਪਾਂ ਇਸ ਮੁਜਰਮ ਜਿਹੜਾ ਅਮਿਤ ਕੁਮਾਰ ਪਹਿਲਾਂ ਮਦਈ ਸੀ, ਜਿਹੜਾ ਕਹਿ ਰਿਹਾ ਸੀ ਮੇਰੇ ਕੋਲ ਖੋਹ ਹੋ ਗਈ, ਉਹ ਇਸ ਕੇਸ ਦਾ ਹੁਣ ਮੁਜਰਮ ਹੈ। ਸੋ ਆਪਾਂ ਇਹਨੂੰ ਉਸ ਕੇਸ 'ਚ ਅਰੈਸਟ ਕਰ ਲਿਆ ਜੀ।
ਅੱਛਾ, ਇਹ ਦੱਸ ਦਿਓ ਕਿ ਸ਼ੱਕ ਦੇ ਘੇਰੇ ਵਿੱਚ ਕਿਵੇਂ ਆਇਆ ਉਹ?
ਸੋ ਦੇਖੋ, ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਉਹ ਰੋਡ ਜਿੱਥੇ ਉਹ ਕਹਿ ਰਿਹਾ ਖੋਹ ਹੋਈ ਦਿਨ ਦੇ ਟਾਈਮ, ਉੱਥੇ ਤੁਸੀਂ ਜਾਓ, ਤੁਸੀਂ ਰੋਡ ਕ੍ਰਾਸ ਨਹੀਂ ਕਰ ਸਕਦੇ, ਇੰਨੀ ਟ੍ਰੈਫਿਕ ਹੈ। ਔਰ ਤੁਸੀਂ ਦਿਨ ਦੇ ਵਿੱਚ ਕਹੋ ਵੀ ਇੱਦਾਂ ਦੀ ਘਟਨਾ ਹੋ ਗਈ, that's next to impossible. ਸੋ ਲਾਗੇ ਛਾਗੇ ਹੋਰ ਬੰਦੇ ਵੀ ਜਿਹਨਾਂ ਦਾ ਖੇਤ ਸੀ, ਕੰਮ ਕਰ ਰਹੇ ਸੀ, ਉਹਨਾਂ ਨੂੰ ਪੁੱਛਿਆ ਆਪਾਂ, ਉਹਨਾਂ ਕਿਹਾ ਵੀ ਸਾਨੂੰ ਤੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਇੱਥੇ ਟ੍ਰੈਫਿਕ ਜਾਮ ਹੋਇਆ, ਨਾ ਕੋਈ ਹੂ ਹੱਲਾ ਹੋਇਆ। ਤੇ ਇਸ ਕਰਕੇ ਸਾਡਾ ਇਹ ਸ਼ੱਕ ਪੱਕਾ ਹੋ ਗਿਆ ਵੀ ਇਹ ਕੋਈ ਗੜਬੜ ਇਹਦੇ ਹੈ, ਮਦਈ ਸ਼ਾਇਦ ਝੂਠ ਬੋਲ ਰਿਹਾ।
ਤੇ ਇਹਦੀ ਅਰੈਸਟ ਜਿਹੜੀ ਹੈ ਕਰ ਲਈ ਗਈ ਹੈ?
ਜੀ ਬਿਲਕੁਲ, ਨੂੰ ਕੱਲ੍ਹ ਹੀ ਆਪਾਂ ਅਰੈਸਟ ਕਰ ਲਿਆ ਸੀ। ਜਿਹੜਾ ਲੁੱਟਿਆ ਹੋਇਆ ਮਾਲ ਸੀ, ਜਿਹਨਾਂ ਕਹਿ ਰਹੇ ਸੀ ਲੁੱਟਿਆ ਹੋਇਆ ਮਾਲ, ਬੇਸਿਕਲੀ ਇਹਨੇ ਅਮਾਨਤ 'ਚ ਖਿਆਨਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਪੈਸਾ ਤੇ ਜਿਹੜਾ ਕਹਿ ਰਹੇ ਸੀ ਫੋਨ, ਇਹਦੇ ਘਰੋਂ ਆਪਾਂ ਰਿਕਵਰ ਕਰ ਲਿਆ ਸੀ।
ਬਿਲਕੁਲ ਜੀ, ਇਹ ਸਨ ਡੀਐਸਪੀ ਮਨਿਆਸ ਜੀ, ਜਿਨ੍ਹਾਂ ਨੇ ਦੱਸਿਆ ਕਿ ਅਜਿਹੀ ਕੋਈ ਵੀ ਜਿਹੜੀ ਆ ਲੁੱਟ ਖੋਹ Mukerian gurdaspur ਮੁੱਖ ਮਾਰਗ ਤੇ ਨਹੀਂ ਸੀ ਹੋਈ। ਸਗੋਂ ਜਿਹੜੇ ਬਿਆਨ ਦਿੱਤੇ ਗਏ ਸੀ, ਜਦੋਂ ਕਿ ਜੋ ਅਮਿਤ ਨਾਂ ਦਾ ਜੋ ਦੋਸ਼ੀ ਹੈ, ਉਹ ਉਸ ਟਾਈਮ ਦੇ ਉੱਤੇ ਜਿਹੜਾ ਮਦਈ ਸੀ, ਉਸ ਵੱਲੋਂ ਦੱਸਿਆ ਗਿਆ ਸੀ ਕਿ ਉਹਦੇ ਨਾਲ ਲੁੱਟ ਖੋਹ ਦੀ ਜਿਹੜੀ 1,70,000 ਦੀ ਜਿਹੜੀ ਹੈ ਉਹ ਵਾਰਦਾਤ ਨੂੰ ਕਿਸੇ ਲੁਟੇਰਿਆਂ ਵੱਲੋਂ ਜਿਹੜਾ ਵਾ ਅੰਜਾਮ ਦਿੱਤਾ ਗਿਆ ਵਾ। ਉਹਨੇ ਇੱਥੋਂ ਤੱਕ ਵੀ ਕਿਹਾ ਸੀ ਕਿ ਬਲੈਕ ਕਲਰ ਦੀ ਇੱਕ ਆਲਟੋ ਦੇ ਉੱਪਰ ਜਿਹੜੇ ਦੋ ਲੁਟੇਰੇ ਆਏ ਸੀ, ਜਿਨ੍ਹਾਂ ਵੱਲੋਂ ਪਿਸਤੌਲ ਦੀ ਨੋਕ ਦੇ ਉੱਪਰ ਉਹਦੇ ਕੋਲੋਂ 1,70,000 ਦੀ ਲੁੱਟ ਖੋਹ ਕੀਤੀ ਗਈ ਆ। ਪਰ ਇਹ ਸਾਰਾ ਹੀ ਜਿਹੜਾ ਵਾ ਉਹਦੇ ਵੱਲੋਂ ਡਰਾਮਾ ਰਚਾਇਆ ਗਿਆ ਸੀ। ਕਹਿ ਸਕਦੇ ਹਾਂ ਕਿ ਇਹ ਜਿਹੜਾ ਅਮਿਤ ਹੈਗਾ ਵਾ, ਆਪਣੇ ਆਪ ਨੂੰ ਬੜਾ ਸ਼ਾਤਰ ਦਿਮਾਗ ਸਮਝਦਾ ਸੀ, ਪਰ ਹੁਣ ਉਹ ਆਪਣੇ ਬੁਣੇ ਜਾਲ ਦੇ ਵਿੱਚ ਬੁਰੀ ਤਰ੍ਹਾਂ ਆਪ ਹੀ ਕਸੂਤਾ ਜਿਹੜਾ ਵਾ ਫਸ ਗਿਆ ਹੋਇਆ ਵਾ, ਪੁਲਿਸ ਦੇ ਅੜਿੱਕੇ ਦੇ ਵਿੱਚ ਹੈ। ਪੁਲਿਸ ਵੱਲੋਂ ਉਸ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ ਵਾ। ਕਹਿ ਸਕਦੇ ਹਾਂ ਕਿ ਉਲਟਾ ਜਿਹੜਾ ਮਾਮਲਾ ਵਾ ਇਹ ਅਮਿਤ ਕੁਮਾਰ ਦੇ ਖਿਲਾਫ ਹੀ ਜਿਹੜਾ ਵਾ ਹੋ ਚੁੱਕਾ ਵਾ। ਸੋ ਅਜਿਹੀਆਂ ਖਬਰਾਂ ਪ੍ਰਕਾਸ਼ਿਤ ਕਰਨ ਦਾ ਮਕਸਦ ਇਹ ਵੀ ਹੁੰਦਾ ਕਿ ਜਿਹੜੇ ਲੋਕ ਅਜਿਹੀਆਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ, ਜਿਵੇਂ ਲੁੱਟਾਂ ਖੋਹਾਂ ਦਾ, ਕਤਲੋ ਗਾਰਤ ਦਾ ਦੌਰ ਚੱਲ ਰਿਹਾ ਵਾ, ਇਹਨਾਂ ਦੀ ਆੜ ਹੇਠਾਂ ਜਾਂ ਪੁਲਿਸ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਜਾਂ ਉਹ ਅਜਿਹੀਆਂ ਰਕਮਾਂ ਨੇ ਜਿਹੜੀਆਂ ਉਹ ਆਪਣੇ ਮਾਲਕਾਂ ਨੂੰ ਧੋਖਾ ਦੇ ਕੇ ਹੜੱਪਣਾ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਜਿਹੜੀ ਹੈ ਸੇਧ ਦੇਣ ਵਾਸਤੇ ਇਹ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ। ਹੁਣ ਇਹ ਜਿਹੜਾ ਅਮਿਤ ਕੁਮਾਰ ਹੈ, ਇਹ ਸਲਾਖਾਂ ਦੇ ਪਿੱਛੇ ਜਿਹੜਾ ਜਾਵੇਗਾ ਤੇ ਇਹ ਹੁਣ ਦੇਖਣਾ ਹੋਵੇਗਾ ਕਿ ਕਿੰਨੀ ਦੇਰ ਜੇਲ੍ਹ ਦੀ ਜਿਹੜੀ ਚੱਕੀ ਇਹਨੂੰ ਪਿਸਣੀ ਪਵੇਗੀ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, gurdaspur।